ਪੰਜਾਬ ਦੀ ਇਸ ਜਾਬਰ ਔਰ ਕਾਫਰ ਸਰਕਾਰ ਨੂੰ ਉਖਾੜ ਸਕੀਏ, ਕਿਉਂਕਿ ਪੰਜਾਬ ਦੀ ਸਰਕਾਰ ਨੇ ਹਰ ਫਰੰਟ ਤੇ ਇਹ ਸਰਕਾਰ ਫੇਲ ਹੋਈ ਹੈ ਔਰ ਲੋਕਾਂ ਦੇ ਵਿੱਚ ਜਿਹੜੀ ਨਿਰਾਸ਼ਾ ਹੈ, ਸਰਕਾਰ ਦੇ ਪ੍ਰਤੀ ਗੁੱਸਾ ਹੈ, ਉਹਨੂੰ ਪੁਲਿਸ ਦੇ ਜ਼ਬਰ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਹੁਜਨ ਸਮਾਜ ਪਾਰਟੀ ਦੀ ਮੀਟਿੰਗ ਹਲਕਾ ਟਾਂਡਾ ਦੇ ਗੜ੍ਹਦੀਵਾਲ ਦੇ ਵਿੱਚ ਹੰਗਾਮੀ ਮੀਟਿੰਗ ਕੀਤੀ ਗਈ ਆ, ਜਿਸ ਦਾ ਮੇਨ ਮਕਸਦ ਸੀਗਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਨੌਂ ਅਕਤੂਬਰ ਨੂੰ ਪ੍ਰੀ ਨਿਰਵਾਣ ਦਿਵਸ ਮਨਾਉਣ ਸੰਬੰਧੀ ਔਰ ਪੰਜਾਬ ਸੰਭਾਲੋ ਮੁਹਿੰਮ ਤਹਿਤ ਮੀਟਿੰਗ ਕੀਤੀ ਗਈ ਆ, ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਰੀਮਪੁਰੀ ਜੀ, ਪੰਜਾਬ ਪ੍ਰਧਾਨ ਬਸਪਾ, ਉਹਨਾਂ ਦੇ ਨਾਲ ਪੰਜਾਬ ਇੰਚਾਰਜ ਚੌਧਰੀ ਗੁਰਨਾਮ ਸਿੰਘ ਜੀ ਔਰ ਉਹਨਾਂ ਦੇ ਨਾਲ ਮਨਿੰਦਰ ਸਿੰਘ ਸ਼ੇਰਪੁਰੀ ਜੀ, ਸਕੱਤਰ ਪੰਜਾਬ, ਹਲਕਾ ਇੰਚਾਰਜ ਟਾਂਡਾ ਪਹੁੰਚੇ ਸਨ। ਔਰ ਅੱਜ ਸਾਥੀਆਂ ਨੇ ਨੌਂ ਤਰੀਕ ਬਾਰੇ ਜਿਹੜਾ ਉਹ ਜਾਣ ਬਾਰੇ ਤਿਆਰੀ ਕੀਤੀ ਗਈ ਆ ਔਰ ਦੱਸਿਆ ਗਿਆ ਹੈ, ਔਰ ਸਾਥੀਆਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਮੀਟਿੰਗ ਦੇ ਵਿੱਚ ਆ ਕੇ ਏਕਤਾ ਦਾ ਸਬੂਤ ਦਿੱਤਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਕਰੀਮਪੁਰੀ ਸਾਹਿਬ ਨੂੰ ਵਿਸ਼ਵਾਸ ਦਵਾਇਆ ਕਿ ਨੌਂ ਤਰੀਕ ਨੂੰ ਅਸੀਂ ਹਲਕਾ ਟਾਂਡਾ ਦੇ ਵਿੱਚੋਂ ਘੱਟੋ ਘੱਟ ਪੰਦਰਾਂ ਤੋਂ ਵੀਹ ਗੱਡੀਆਂ ਲੈ ਕੇ ਪਹੁੰਚਾਂਗੇ, ਜਿਹੜੀ ਨੌਂ ਤਰੀਕ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਪ੍ਰੀ ਨਿਰਵਾਣ ਦਿਵਸ ਸੰਬੰਧੀ ਪੰਜਾਬ ਸੰਭਾਲੋ ਮੁਹਿੰਮ ਤਹਿਤ ਰੈਲੀ ਰੱਖੀ ਗਈ ਆ। ਔਰ ਸਾਥੀਆਂ ਨੂੰ ਮੈਂ ਬੇਨਤੀ ਕਰਦਾ, ਵੱਧ ਤੋਂ ਵੱਧ ਤਾਦਾਦ ਦੇ ਵਿੱਚ ਆਪਾਂ ਨੌਂ ਤਰੀਕ ਨੂੰ ਪਹੁੰਚਣਾ ਰੈਲੀ ਦੇ ਵਿੱਚ। ਜੈ ਭੀਮ, ਜੈ ਭਾਰਤ।
ਗੜ੍ਹਦੀਵਾਲ ਦੇ ਵਿੱਚ ਮੀਟਿੰਗ ਹੈ ਔਰ ਮੀਟਿੰਗ ਦਾ ਮਕਸਦ ਸੀ ਕਿ ਨੌਂ ਅਕਤੂਬਰ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਸੂਬਾ ਪੱਧਰ ਤੇ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਸਾਹਿਬ ਕਾਂਸ਼ੀ ਰਾਮ ਜੀ ਦੇ ਪ੍ਰੀ ਨਿਰਵਾਣ ਦਿਵਸ ਤੇ ਫਿਲੌਰ ਦੇ ਵਿੱਚ ਤਖਤ ਬਦਲ ਦਿਓ, ਤਾਜ ਬਦਲ ਦਿਓ ਮਹਾਰੈਲੀ ਸੂਬਾ ਪੱਧਰ ਤੇ ਕੀਤੀ ਜਾ ਰਹੀ ਹੈ। ਅਸੀਂ ਅੱਜ ਆਪਣੀ ਵਰਕਰਾਂ ਨੂੰ, ਲੀਡਰਸ਼ਿਪ ਨੂੰ ਇਹਦੇ ਲਈ ਜ਼ਿੰਮੇਵਾਰੀਆਂ ਲਗਾਉਣ ਲਈ ਪਿੰਡ ਪਿੰਡ ਪਹੁੰਚ ਕੇ ਇਸ ਰੈਲੀ ਦੀਆਂ ਤਿਆਰੀਆਂ ਕਰਨ ਦਾ ਸੱਦਾ ਦੇਣ ਲਈ ਇਹ ਮੀਟਿੰਗ ਬੁਲਾਈ ਸੀ। ਔਰ ਮੈਨੂੰ ਖੁਸ਼ੀ ਹੈ ਕਿ ਵਿਧਾਨ ਸਭਾ ਉੜਮੁੜ ਦੇ ਵਿੱਚ ਵੀ ਵੱਡਾ ਉਤਸ਼ਾਹ ਲੀਡਰਸ਼ਿਪ ਦੇ ਅੰਦਰ ਔਰ ਵਰਕਰਾਂ ਦੇ ਅੰਦਰ ਦੇਖਣ ਨੂੰ ਮਿਲਿਆ ਕਿ ਉਹ ਨੌਂ ਅਕਤੂਬਰ ਨੂੰ ਇਸ ਇਲਾਕੇ ਚੋਂ ਵੀ ਭਾਰੀ ਗਿਣਤੀ 'ਚ ਬੱਸਾਂ ਦਾ ਕਾਫਲਾ ਲੈ ਕੇ ਸਾਹਿਬ ਕਾਂਸ਼ੀ ਰਾਮ ਜੀ ਦੇ ਪ੍ਰੀ ਨਿਰਵਾਣ ਦਿਵਸ ਤੇ ਤਖਤ ਬਦਲ ਦਿਓ, ਤਾਜ ਬਦਲ ਦਿਓ ਮਹਾਰੈਲੀ ਵਿੱਚ ਸ਼ਾਮਲ ਹੋਣਗੇ, ਤਾਂ ਕਿ ਪੰਜਾਬ ਦੀ ਇਸ ਜਾਬਰ ਔਰ ਕਾਫਰ ਸਰਕਾਰ ਨੂੰ ਉਖਾੜ ਸਕੀਏ, ਕਿਉਂਕਿ ਪੰਜਾਬ ਦੀ ਸਰਕਾਰ ਨੇ ਹਰ ਫਰੰਟ ਤੇ ਇਹ ਸਰਕਾਰ ਫੇਲ ਹੋਈ ਹੈ ਔਰ ਲੋਕਾਂ ਦੇ ਵਿੱਚ ਜਿਹੜੀ ਨਿਰਾਸ਼ਾ ਹੈ, ਸਰਕਾਰ ਦੇ ਪ੍ਰਤੀ ਗੁੱਸਾ ਹੈ, ਉਹਨੂੰ ਪੁਲਿਸ ਦੇ ਜ਼ਬਰ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Land mafia, sand mafia, drug mafia ਬੇਲਗਾਮ ਆਪਣਾ ਕਾਰੋਬਾਰ ਕਰ ਰਿਹਾ। ਰੋਜ਼ਾਨਾ ਨਸ਼ੇ ਦੇ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ। ਐਜੂਕੇਸ਼ਨ ਦੇ ਫੀਲਡ ਵਿੱਚ ਸਰਕਾਰ ਫੇਲ ਹੋ ਗਈ, ਸਕੂਲ ਅਧਿਆਪਕਾਂ ਤੋਂ ਸੱਖਣੇ ਪਏ ਆ, ਹਸਪਤਾਲਾਂ ਵਿੱਚ ਡਾਕਟਰ ਹੈ ਨਹੀਂ, ਇਕਵਿਪਮੈਂਟ ਹੈ ਨਹੀਂ, ਮਸ਼ੀਨਰੀ ਹੈ ਨਹੀਂ। ਸੋ ਪੰਜਾਬ ਦੀ ਜਨਤਾ ਨੇ ਜਿਸ ਉਤਸ਼ਾਹ ਨਾਲ ਤਰਾਨਵੇਂ ਐਮਐਲਏ ਜਿਤਾਏ ਸੀ, ਅੱਜ ਉਨੀ ਵੱਡੀ ਇਹਨਾਂ ਦੇ ਪ੍ਰਤੀ ਨਿਰਾਸ਼ਾ ਆ ਔਰ ਮੇਰਾ ਵਿਸ਼ਵਾਸ ਹੈ ਕਿ ਤਰਾਨਵੇਂ ਵਾਲਿਆਂ ਨੂੰ ਮੈਨੂੰ ਨਹੀਂ ਲੱਗਦਾ ਤਿੰਨ ਵੀ ਲੱਭਣ। ਤੋਂ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਬਸਪਾ ਨੇ ਪੰਜਾਬ ਸੰਭਾਲੋ ਮੁਹਿੰਮ ਛੇੜੀ ਆ, ਪੰਜਾਬੀ ਮਾਵਾਂ ਦੇ ਪੁੱਤ ਬਚਾਉਣ ਲਈ, ਧੀਆਂ ਦੇ ਸੁਹਾਗ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਮੈਂ ਪੰਜਾਬੀਆਂ ਨੂੰ ਸੱਦਾ ਦਿੰਦਾ ਕਿ ਆਓ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨੇ ਦੇ ਲਈ ਜਿਨ੍ਹਾਂ ਰਾਜਨੀਤਿਕ ਦਲਾਂ 'ਚ ਨਸ਼ਿਆਂ ਦੇ ਸਮਗਲਰਾਂ ਨੇ ਆਪਣੀਆਂ ਜੜ੍ਹਾਂ ਜਮਾ ਲਈਆਂ, ਚਾਹੇ ਉਹ ਅੱਜ ਦੀ ਰਾਜ ਕਰਨ ਵਾਲੀ ਧਿਰ ਹੈ, ਚਾਹੇ ਇਸ ਤੋਂ ਪਹਿਲੀਆਂ ਰਾਜ ਕਰਨ ਵਾਲੀਆਂ ਧਿਰਾਂ, ਚਾਹੇ ਪੁਲਿਸ ਤੰਤਰ ਹੋ, ਆਓ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓ ਤਾਂ ਕਿ ਅਸੀਂ ਪੰਜਾਬ ਦੀ ਜਵਾਨੀ ਬਚਾ ਸਕੀਏ, ਪੰਜਾਬ ਦੀ ਜਵਾਨੀ ਲਈ ਰੁਜ਼ਗਾਰ ਦੇ ਇੰਤਜ਼ਾਮ ਕਰ ਸਕੀਏ। ਇਸ ਮਕਸਦ ਨੂੰ ਲੈ ਕੇ ਅੱਜ ਇੱਥੇ ਸਫਲ ਮੀਟਿੰਗ ਦਾ ਆਯੋਜਨ ਕੀਤਾ ਗਿਆ। ਸੋ ਮੈਂ ਆਸ਼ਾਵਾਦੀ ਹਾਂ ਕਿ ਨੌਂ ਤਰੀਕ ਦੀ ਰੈਲੀ ਇਤਿਹਾਸਕ ਰੈਲੀ ਹੋਊ।
ਸਰ, ਕੋਈ ਜਿੱਦਾਂ ਪਹਿਲਾਂ ਸਮਝੌਤਾ ਰਿਹਾ ਅਕਾਲੀ ਦਲ ਨਾਲ, ਇਸ ਵਾਰ ਕੋਈ ਹੋਣ ਦਾ ਚਾਂਸ ਹੈ ਇੱਦਾਂ ਦਾ?
ਅਜੇ ਤੱਕ ਕਿਉਂਕਿ ਸਮਝੌਤੇ ਬਾਰੇ ਕੋਈ ਪਾਰਟੀ ਦੇ ਅੰਦਰ ਡਿਸਕਸ਼ਨ ਨਹੀਂ ਹੋਈ, ਕਿਉਂਕਿ ਹਜੇ ਸਿਰਫ ਸੰਗਠਨ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਆ। ਇਲੈਕਸ਼ਨ ਦੀ ਰਣਨੀਤੀ ਬਾਰੇ ਨੌਂ ਤਰੀਕ ਤੋਂ ਬਾਅਦ ਵਿਚਾਰ ਵਟਾਂਦਰਾ ਹੋਊਗਾ, ਵਰਕਰਾਂ ਦੀ ਸਲਾਹ ਲਈ ਜਾਊਗੀ, ਲੀਡਰਸ਼ਿਪ ਦੀ ਸਲਾਹ ਲਈ ਜਾਊਗੀ। ਜੋ ਲੀਡਰਸ਼ਿਪ ਔਰ ਵਰਕਰ ਦਾ ਫੀਡਬੈਕ ਹੋਊਗਾ, ਉਹ ਆਪਣੇ ਨੈਸ਼ਨਲ ਪ੍ਰੈਜ਼ੀਡੈਂਟ ਨੂੰ ਭੇਜਿਆ ਜਾਊਗਾ। ਨੈਸ਼ਨਲ ਐਗਜ਼ੀਕਿਊਟਿਵ ਕਮੇਟੀ ਡਿਸਕਸ਼ਨ ਹੋ ਕੇ ਫਿਰ ਜੋ ਵੀ ਡਿਸੀਜਨ ਹੋਊਗਾ, ਉਸ ਦੇ ਬਾਰੇ ਤੁਹਾਨੂੰ ਜਾਣੂ ਕਰਵਾਇਆ ਜਾਊਗਾ। ਗਠਬੰਧਨ ਬਾਰੇ ਅੱਜ ਦੀ ਡੇਟ 'ਚ ਕੁਝ ਵੀ ਕਹਿਣਾ ਨਿਸ਼ਚਿਤ ਨਹੀਂ, ਲੇਕਿਨ ਨੌਂ ਤਰੀਕ ਦੀ ਰੈਲੀ ਨੂੰ ਅਸੀਂ ਇੱਕ ਇਤਿਹਾਸਕ ਰੈਲੀ ਬਣਾਉਣਾ ਚਾਹੁੰਦੇ ਹਾਂ ਔਰ ਸਤਾਈ ਦਾ ਸੱਤਾ ਪਰਿਵਰਤਨ ਬਸਪਾ ਦੇ ਰਾਹੀਂ ਹੋਏਗਾ, ਇਹ ਸਾਡਾ ਨਿਸ਼ਚਾ ਹੈ ਔਰ ਇਹਦੇ ਲਈ ਸਾਡੇ ਵਰਕਰ ਔਰ ਲੀਡਰਸ਼ਿਪ ਡਟ ਗਏ।